ਦੱਸ ਦਿੰਦੀ ਕਿੰਨੇ ਮੁੱਲ ਦਾ।
ਅੱਜ ਆਪਾਂ ਜਾ ਰਹੇ ਹਾਂ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਨਜ਼ਦੀਕ ਹੀ ਪਿੰਡ ਪੈਂਦਾ ਹੈ, ਉਸ ਤੋਂ ਕ੍ਰਾਸ ਕਰਕੇ ਪਿੰਡ ਹੈਗਾ ਢੰਡ, ਤੇ ਵੀਰ ਜੀ ਦਾ ਨਾਮ ਹੈਗਾ ਨਿਸ਼ਾਨ ਸਿੰਘ, ਖੀਵਾ ਸਾਊਂਡ ਵਾਲੇ ਆ। ਤੇ ਉਹਨਾਂ ਨਾਲ ਆਪਣੀ ਤਿੰਨ ਚਾਰ ਦਿਨ ਪਹਿਲਾਂ ਗੱਲ ਹੋਈ ਸੀਗੀ ਤੇ ਲਾਈਟ ਦੇ ਵੀ ਕੱਟ ਲੱਗਦੇ ਪਏ ਸੀ, ਤੇ ਅੱਜ ਵੈਸੇ ਤਾਂ ਕਹਿੰਦੇ ਵੀ ਲਾਈਟ ਅਜੇ ਚੱਲਦੀ ਪਈ ਆ। ਤੇ ਅੱਜ ਆਪਾਂ ਜਾ ਰਹੇ ਆ, ਬਾਈ ਜੀ ਹੁਣਾਂ ਦਾ ਏਸੀ ਹੈਗਾ, ਉਹ ਏਸੀ ਨੂੰ ਇੱਕ ਤਾਂ ਆਪਾਂ ਰੀਇੰਸਟਾਲੇਸ਼ਨ ਕਰਨੀ ਆ, ਤੇ ਸਫ਼ਰ ਵੈਸੇ ਕਾਫੀ ਲੰਬਾ ਹੈਗਾ। ਤੇ ਹੁਣ ਆਪਾਂ ਆਪਣੇ ਸਫ਼ਰ ਨੂੰ ਅੱਗੇ ਖਿੱਚਦੇ ਜਾਂਦੇ ਆ। ਤੇ ਇਸ ਟਾਈਮ ਆਪਾਂ ਭਿੱਖੀਵਿੰਡ ਨੂੰ ਕ੍ਰਾਸ ਕਰਕੇ ਤੇ ਝਬਾਲ ਵਾਲੀ ਸਾਈਡ ਤੋਂ ਜਾ ਰਹੇ ਹੈਗੇ ਆ। ਆਹ ਸ਼ਾਨਦਾਰ ਰੋਡ ਬਣੇ ਹੋਏ ਆ, ਸੜਕ ਬਹੁਤ ਵਧੀਆ। ਬਾਕੀ ਕੋਈ ਗੱਲ ਨਹੀਂ, ਸਫ਼ਰ ਦੀ ਹੁਣ ਆਪਾਂ ਨੂੰ ਕੋਈ ਦਿੱਕਤ ਨਹੀਂ, ਜਿੰਨਾ ਮਰਜ਼ੀ ਸਫ਼ਰ ਹੋਵੇ। ਤੇ ਆਪਾਂ ਇਦਾਂ ਹੀ ਆਸਰੇ ਨਾਲ, ਬਾਬੇ ਬੁੱਢੇ ਸਾਹਿਬ ਦੇ ਆਸਰੇ ਨਾਲ ਆਪਾਂ ਕੰਪਲੇਂਟਾਂ ਨੂੰ ਕੱਢਦੇ ਜਾਂਦੇ ਆ ਤੇ ਵਧੀ ਜਾਂਦੇ ਆਪਣੇ ਸਫ਼ਰਾਂ ਨੂੰ ਅੱਗੇ। ਬਣੇ ਰਹੇ ਆਪਣੇ ਇਸ ਵਲੌਗ ਦੇ ਨਾਲ, ਦਿਖਾਉਣੇ ਆ ਤੁਹਾਨੂੰ ਤੇ ਦਰਸ਼ਨ ਮੇਲੇ ਕਰਾਉਣੇ ਇੱਥੋਂ ਦੇ ਇੱਧਰਲੇ ਪਿੰਡਾਂ ਦੇ। ਆਹ ਸਾਹਮਣੇ ਪਿੰਡ ਆ ਚੁੱਕਾ ਹੈ ਸੁਰ ਸਿੰਘ, ਇਹ ਵੀ ਮਹਾਂਪੁਰਸ਼ਾਂ ਦਾ ਪਿੰਡ ਹੈ। ਇਸ ਟਾਈਮ ਬਾਬਾ ਅਵਤਾਰ ਸਿੰਘ ਜੀ ਇੱਥੋਂ ਦੀ ਕਰਵਾ ਰਹੇ ਗੁਰਦੁਆਰਾ ਸਾਹਿਬ ਦੀ ਸੇਵਾ, ਤੇ ਬਹੁਤ ਸ਼ਾਨਦਾਰ ਪਿੰਡ ਹੈ, ਬਹੁਤ ਵੱਡਾ ਪਿੰਡ ਤੇ ਬਹੁਤ ਹੀ ਜ਼ਿਆਦਾ ਮਹਾਂਪੁਰਸ਼ ਸੰਗਤਾਂ ਨੂੰ ਸਿੱਧੇ ਰਸਤੇ ਪਾਉਣ ਵਾਸਤੇ ਵੱਖ-ਵੱਖ ਉਪਰਾਲੇ ਕਰਦੇ ਨੇ, ਤੇ ਬਹੁਤ ਜ਼ਿਆਦਾ ਜਿਹੜੇ ਭਟਕੇ ਹੋਏ ਲੋਕਾਂ ਨੂੰ ਉਹਨਾਂ ਨੂੰ ਰਸਤਾ ਦਿਖਾ ਰਹੇ ਹੈਗੇ ਆ। ਆਹ ਸੁਰ ਸਿੰਘ ਦੇ ਸਾਹਮਣੇ ਤੁਸੀਂ ਵੇਖੋ ਬੜੀ ਵੱਡੀ ਗਰਾਊਂਡ ਬਣੀ ਹੋਈ ਆ, ਤੇ ਜਦੋਂ ਬਾਬਾ ਬੁੱਢਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਲੱਗਦਾ ਹੈਗਾ ਤੇ ਉਦੋਂ ਇੱਥੇ ਬਹੁਤ ਜ਼ਿਆਦਾ ਸਮਾਗਮ ਹੁੰਦੇ ਨੇ, ਬਹੁਤ ਵੱਡੇ ਵੱਡੇ। ਤੇ ਆਹ ਸਾਹਮਣੇ ਇੱਧਰਲੇ ਬੰਨੇ ਪਿੰਡ ਦਾ ਗੁਰਦੁਆਰਾ ਸਾਹਿਬ ਹੈ, ਕਾਫੀ ਵੱਡਾ ਪਿੰਡ ਹੈਗਾ, ਦਰਸ਼ਨ ਕਰ ਸਕਦੇ ਤੁਸੀਂ। ਆਪਣਾ ਝਬਾਲ ਤੋਂ ਤਕਰੀਬਨ ਤਿੰਨ ਚਾਰ ਕਿਲੋਮੀਟਰ ਪਿੱਛੇ ਪਹੁੰਚ ਗਏ ਆ। ਤੇ ਜਿਵੇਂ ਹੁਣ ਕਣਕ ਦਾ ਸੀਜ਼ਨ, ਤੇ ਕਣਕ ਦੇ ਸੀਜ਼ਨ ਕਰਕੇ ਆ ਟਰੱਕ ਵਾਲੇ ਵੇਖੋ ਵੀ ਕਿੰਨੇ ਜ਼ਿਆਦਾ ਇੱਧਰ ਸ਼ੈਲਰ ਨੇ, ਤੇ ਸ਼ੈਲਰਾਂ ਦੇ ਵਿੱਚ ਜਿਹੜੀ ਆ ਹੁਣ ਇਹਨਾਂ ਨੇ ਕਣਕ ਜਿਹੜੀ ਸਟੋਰ ਕਰਕੇ ਰੱਖ ਲੈਂਦੇ ਆ, ਤੇ ਇਸ ਕਰਕੇ ਜਿਹੜੀ ਆ ਬਹੁਤ ਜ਼ਿਆਦਾ ਗੋਦਾਮਾਂ ਦੇ ਵਿੱਚ ਕਣਕ ਸਟੋਰ ਹੁੰਦੀ ਤੇ ਬਹੁਤ ਜ਼ਿਆਦਾ ਭੀੜ ਲੱਗ ਜਾਂਦੀ ਹੈ ਇਹਨਾਂ ਦਿਨਾਂ ਦੇ ਵਿੱਚ। ਬਹੁਤ ਲੰਮੀ ਲਾਈਨ ਲੱਗੀ ਹੋਈ ਹੈ, ਤਕਰੀਬਨ ਲਗਭਗ ਕਿਲੋਮੀਟਰ ਦੇ ਕਰੀਬ ਹੋਏਗੀ, ਇਦਾਂ ਹੀ ਟਰੱਕ ਖੜੇ ਆ। ਤੇ ਝਬਾਲ ਆਉਣ ਵਾਲਾ, ਹੁਣ ਆਪਾਂ ਝਬਾਲ ਪਹੁੰਚ ਕੇ ਫੇਰ ਇੱਥੋਂ ਅੱਗੇ ਮੈਪ ਵੈਸੇ ਲਾਇਆ ਨਹੀਂ ਹੈਗਾ, ਅੱਗੇ ਜਾ ਕੇ ਲਗਾਵਾਂਗੇ। ਹੁਣ ਆਪਾਂ ਇਸ ਟਾਈਮ ਪਹੁੰਚ ਚੁੱਕੇ ਆ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਮੇਨ ਗੇਟ ਬਣਿਆ ਆ। ਇਹ ਸਿੱਧਾ ਜਿਹੜਾ ਰੋਡ ਹੈ ਉਹ ਤਾਂ ਆਪਣਾ ਚਲਾ ਜਾਣਾ ਦਰਬਾਰ ਸਾਹਿਬ ਅੰਮ੍ਰਿਤਸਰ ਵਾਲੀ ਸਾਈਡ ਤੋਂ, ਆਹ ਮੇਨ ਗੇਟ ਹੈ। ਇੱਥੋਂ ਆਪਾਂ ਬਾਬਾ ਬੁੱਢਾ ਸਾਹਿਬ ਜੀ ਦੇ ਗੇਟ ਦੇ ਅੰਦਰ ਐਂਟਰ ਹੋ ਕੇ ਅਗਲੇ ਬੰਨੇ ਪਿੰਡ ਹੈ ਬਾਈ ਜੀ ਹੁਣਾਂ ਦਾ, ਜਿਹੜਾ ਵੀ ਕਹਿੰਦਾ ਵੀ ਗੁਰਦੁਆਰਾ ਸਾਹਿਬ ਦੇ ਕੋਲੋਂ ਹੀ ਹੋ ਕੇ ਆਉਣਾ ਪਏਗਾ। ਇੱਕ ਵਾਰੀ ਆਪਾਂ ਜਾਂਦੇ ਆ ਤੇ ਮਹਾਰਾਜ ਨੇ ਚਾਹਿਆ ਤੇ ਆਪਾਂ ਦਰਸ਼ਨ ਵੀ ਕਰਕੇ ਜਾਵਾਂਗੇ, ਤੁਹਾਨੂੰ ਦਰਸ਼ਨ ਵੀ ਕਰਵਾਵਾਂਗੇ ਬਾਬਾ ਬੁੱਢਾ ਸਾਹਿਬ ਜੀ ਦੇ। ਤੇ ਹੁਣ ਆਹ ਜਿਹੜਾ ਗੇਟ ਕ੍ਰਾਸ ਕਰਕੇ ਆਪਾਂ ਅੱਗੇ ਬਾਬਾ ਬੁੱਢਾ ਸਾਹਿਬ ਜੀ ਦਾ ਦਰਬਾਰ ਆ ਜਾਣਾ। ਤੇ ਆ ਗਿਆ ਬਾਬਾ ਬੁੱਢਾ ਜੀ ਕਾਲਜ, ਬੀੜ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਕਾਲਜ ਵੀ ਬਣਿਆ ਹੋਇਆ ਇੱਧਰਲੇ ਬੰਨੇ। ਤਾਂ ਸਾਹਮਣੇ ਤੁਸੀਂ ਦਰਸ਼ਨ ਕਰੋ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਦੇ। ਤੇ ਆਉਣੇ ਆਪਾਂ ਉਧਰਲੇ ਬੰਨੇ ਪਹਿਲਾਂ ਕੰਮ ਕਰ ਆਉਣੇ ਆ, ਤੇ ਮਹਾਰਾਜ ਨੇ ਕਿਰਪਾ ਕੀਤੀ ਤਾਂ ਆਪਾਂ ਜ਼ਰੂਰ ਤੁਹਾਨੂੰ ਦਰਸ਼ਨ ਕਰਵਾ ਕੇ ਜਾਵਾਂਗੇ। ਤਾਂ ਨਾਲ ਨਾਲ ਹੀ ਬਾਈ ਜੀ ਨਾਲ ਦੱਸਿਆ ਵੀ ਇੱਥੋਂ ਨਾਲ ਹੀ ਤੁਸੀਂ ਕ੍ਰਾਸ ਕਰਕੇ ਤੇ ਅੱਗੇ ਪਹੁੰਚ ਜਾਣਾ ਹੈਗਾ ਉਹਨਾਂ ਦੇ ਪਿੰਡ।
ਆ ਪਾਰਕਿੰਗ ਜਿਹੜੀ ਇੱਥੇ ਆ ਪਾਰਕਿੰਗ ਬਣੀ ਹੋਈ ਗੁਰਦੁਆਰਾ ਸਾਹਿਬ ਦੀ, ਤੇ ਇੱਧਰਲੇ ਬੰਨੇ ਆ ਸਾਰਾ ਗੁਰਦੁਆਰਾ ਸਾਹਿਬ ਹੈ। ਆਲੇ ਦੁਆਲੇ ਇੱਥੇ ਕਾਫੀ ਜ਼ਿਆਦਾ ਟ੍ਰੈਫਿਕ ਰਹਿੰਦੀ ਆ। ਅੱਜ ਤਾਂ ਵੈਸੇ ਵਾਰ ਐਤਵਾਰ ਤਾਂ ਬਹੁਤ ਜ਼ਿਆਦਾ ਸੰਗਤ ਹੁੰਦੀ, ਸੰਗਰਾਂਦ ਤੇ ਵੀ ਹੁੰਦੀ ਆ। ਅੱਜ ਫਿਰ ਵੀ ਸੰਗਤ ਜਿਹੜੀ ਆਈ ਹੋਈ ਇੱਥੇ ਮੱਥਾ ਟੇਕਣ ਵਾਸਤੇ। ਤੇ ਇੱਦਾਂ ਜਿਹੜੀਆਂ ਮਹਾਂਪੁਰਸ਼ਾਂ ਦੀਆਂ ਕੀਤੀਆਂ ਹੋਈਆਂ ਕਮਾਈਆਂ ਉੱਤੇ ਸੰਗਤਾਂ ਆਣ ਕੇ ਲਾਹਾ ਖੜਦੀਆਂ ਹੋਈਆਂ ਨੇ। ਆਹ ਗੁਰਦੁਆਰਾ ਸਾਹਿਬ ਦੇ ਨਾਲ ਇੱਧਰ ਸਕੂਲ ਬਣਿਆ ਹੋਇਆ ਇੱਕ, ਤੇ ਇੱਕ ਆਹ ਸੀਨੀਅਰ ਸੈਕੰਡਰੀ ਖਾਲਸਾ ਸਕੂਲ। ਆਹ ਜਿਹੜੀ ਸੜਕ ਹੈ ਨਾ ਵਾਹਗਾ ਬਾਰਡਰ ਨੂੰ ਚਲੀ ਜਾਂਦੀ ਆ, ਆਹ ਛਾਹਟਾ ਸਾਹਿਬ ਤੇ ਵਾਹਗਾ ਬਾਰਡਰ ਨੂੰ, ਅਟਾਰੀ ਜਿਹੜਾ ਵਾਹਗਾ ਬਾਰਡਰ ਆਉਂਦਾ। ਤੇ ਹੁਣ ਤਾਂ ਵੈਸੇ ਬਾਰਡਰ ਦੇ ਉੱਤੇ ਤਾਂ ਪੂਰੀ ਜ਼ਿਆਦਾ ਸਿਕਿਉਰਿਟੀ ਲੱਗੀ ਹੋਈ ਹੈ। ਤੇ ਉਦਣ ਆਪਾਂ ਗਏ ਸੀਗੇ ਇੱਧਰ ਖਾਲੜੇ ਨੂੰ ਗਏ ਸੀ, ਤੇ ਉਦਣ ਤਾਂ ਇੰਨੀ ਗੱਲਬਾਤ ਨਹੀਂ ਸੀਗੀ, ਪਰ ਅੱਜ ਹੋ ਸਕਦਾ ਹਾਲਾਤ ਕੋਈ ਵੱਖਰੇ ਹੋਣ। ਪਰ ਜਿਹੜੇ ਲੋਕ ਜਾਂਦੇ ਨੇ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ, ਜਿਨ੍ਹਾਂ ਦੀ ਉੱਥੇ ਫਸਲਾਂ ਵੀ ਹੈਗੀਆਂ ਆਪਦੀਆਂ, ਕਣਕਾਂ ਕੁਣਕਾਂ ਜਿਹੜੀਆਂ ਆਪਦੀਆਂ ਵੱਢ ਕੇ ਲੈ ਕੇ ਆਉਂਦੇ ਆ, ਉਹਨਾਂ ਦਾ ਕੰਮ ਚੱਲੀ ਜਾਂਦਾ। ਬਹੁਤ ਜ਼ਿਆਦਾ ਇੱਧਰਲੇ ਬੰਨੇ ਨਾ ਪੁਲ ਬਣਦਾ ਪਿਆ ਤੇ ਟ੍ਰੇਨ ਵੇਖੋ ਪੱਟ ਪੱਟ ਕੇ ਕੀ ਹਾਲ ਬਣਾਇਆ ਪਿਆ, ਲੰਘਣਾ ਵੀ ਔਖਾ ਇੱਧਰੋਂ।
Turn right to stay on Cheta Road.
ਆਹ ਪਿੰਡ ਆ ਗਿਆ, ਆਪਾਂ ਲੋਕੇਸ਼ਨ ਫੋਲੋ ਕਰਕੇ ਆ ਗਏ ਆ, ਇੱਥੋਂ ਖੱਬੇ ਮੁੜ ਜਾਣਾ। ਲੱਗਿਆ hitachi company ਦਾ ਏਸੀ, ਇੱਧਰਲੇ ਬੰਨੇ ਏਸੀ ਲੱਗਾ ਤੇ ਇਹਨੂੰ ਆਪਾਂ ਉਤਾਰ ਕੇ ਇੱਧਰਲੇ ਬੰਨੇ ਫਿਟਿੰਗ ਕਰਨੀ ਹੈ ਇਹਦੀ ਇਸ ਇਸ ਵਾਲ ਤੇ। ਇੱਧਰੋਂ ਪਾਈਪ ਪਈ ਹੋਈ ਆ, ਤੇ ਹੁਣ ਲਾਈਟ ਗਈ ਹੋਈ, ਲਾਈਟ ਦਾ ਜਿੰਨਾ ਚਿਰ ਇੰਤਜ਼ਾਮ ਹੁੰਦਾ ਉਹਨਾਂ ਚਿਰ ਆਪਾਂ ਆਪਣਾ ਸੈਟਿੰਗ ਕਰਦੇ ਆ। ਇਹ ਆਊਟਡੋਰ ਉਤਾਰ ਕੇ ਇਨਡੋਰ ਉਤਾਰ ਕੇ ਉੱਧਰਲੀ ਸਾਈਡ ਤੇ ਉਸ ਦੀਵਾਰ ਤੇ ਲਾਉਣਾ। ਆਹ ਖੋਲ੍ਹ ਲਈ ਪਾਈਪ ਵੀ ਇੱਧਰਲੇ ਬੰਨੇ ਓਪਨ ਕਰਤੀ, ਕੰਕਰੀਟ ਬਹੁਤ ਸੀ ਕੱਢ ਕੇ ਕਲੰਪ ਵੀ ਲਾ ਤਾ। ਲਾਈਟ ਦਾ ਇੰਤਜ਼ਾਮ ਹੋ ਜਾਏਗਾ ਤੇ ਫਿਰ ਕਰਦੇ ਸੈਟਿੰਗ। ਇਧਰ ਅੰਕਲ ਪਾਉਣ ਲੱਗੇ ਤਾਰ, ਪਾਸ ਦੇ ਤਾਰ ਬਹੁਤ ਲੰਮੀ ਹੈ, ਉਧਰਲੇ ਬੰਨੇ ਜਨਰੇਟਰ ਹੈਗਾ, ਉਧਰੋਂ ਤਾਰ ਪਾਉਣ ਲੱਗੇ। ਲਾਈਟ ਦਾ ਪਾਵਰ ਕੱਟ ਲੱਗ ਗਿਆ, ਏਡੀ ਦੂਰ ਆ ਕੇ ਵੀ ਪੰਗਾ ਪੈ ਜਾਂਦਾ। ਚੱਲ ਗਿਆ ਚੱਲ ਗਿਆ ਮੈਂ ਕਿਹਾ। ਇਹ ਜੁਗਾੜ ਕਰਕੇ ਇਧਰਲੇ ਬੰਨੇ ਇੱਕ ਆਹ ਬੋਰਡ ਲਾਇਆ, ਇਹਦੇ 'ਚ ਪਾਵਰ ਸੀ, ਆਹ ਲਾਇਆ, ਪਿੱਛੋਂ ਜਨਰੇਟਰ ਦੀ ਤਾਰ ਲੈ ਲਈ ਬਹੁਤ ਲੰਬੀ। ਹੁਣ ਏਸੀ ਨੂੰ ਔਨ ਕੀਤਾ, ਏਸੀ ਔਨ ਹੋਏਗਾ ਫਿਰ ਗੈਸ ਸਟੋਰ ਹੋਏਗੀ, ਨਾਲੇ ਚੈਕਿੰਗ ਹੋ ਜਾਏਗੀ। ਠੀਕ ਹੈ, ਆਊਟਡੋਰ ਹੁਣ ਚੱਲਦਾ ਪਿਆ, ਇਹ ਵਾਲਾ ਆਊਟਡੋਰ ਚੱਕਿਆ ਉਹ ਉਧਰ ਲੈ ਕੇ ਜਾਣਾ। ਤੇ ਇੱਧਰੋਂ ਕੇਬਲ ਕੂਬਲ ਆਪਾਂ ਵਿਛਾਈ ਹੋਈ ਹੈ ਤੇ ਚੱਲੀ ਜਾਂਦਾ। ਗੈਸ ਸਟੋਰ ਕਰਦੇ ਆ, ਉਸ ਤੋਂ ਬਾਅਦ 'ਚ ਇਹਨੂੰ ਰੀਇੰਸਟੋਲੇਸ਼ਨ ਕਰਾਂਗੇ ਤੇ ਨਾਲੇ ਇਹਦੀ ਫੁੱਲ ਸਰਵਿਸ ਕਰਨੀ ਹੈ। ਗੈਸ ਇਹਦੀ ਸਟੋਰ ਹੋ ਚੁੱਕੀ ਹੈ, ਹੁਣ ਇਹਨੂੰ ਬੰਦ ਬੰਦ ਕਰ ਦੇ ਏਸੀ ਨੂੰ ਤੇ ਪਲੱਗ ਕੱਢ ਦੇ ਵਿੱਚੋਂ। ਗਾਰ ਹੀ ਬੜੀ ਜ਼ਿਆਦਾ ਜੰਮੀ ਪਈ ਵੇਖੋ, ਆਹ ਵੇਖੋ ਕੀ ਬਣਿਆ ਪਿਆ, ਭਰੀ ਪਈ ਕਿ ਨਹੀਂ ਸਾਰੀ। ਇਹ ਏਸੀ ਨੂੰ ਖਾ ਜਾਣੀ। ਆਹ ਦੇ ਵਿੱਚ ਆਹ
ਹਾਂ, ਤਾਂ ਇੱਥੋਂ ਦਾ ਚਲੋ ਆਪਣੀ ਸਾਡੀ ਵੀ।
ਇਹਦੇ ਕਰਕੇ ਕਿੰਨੇ ਚਿਰ ਦੀ ਬਣਾਈ ਉਹ?
ਪੱਚੀ।
ਥੋੜੀ ਬਣਾਈ ਹੈ। ਸਰਵਿਸ ਕਰਨ ਤੋਂ ਬਾਅਦ ਦੇ ਵਿੱਚ ਜਿੰਨੇ ਵੀ ਇਹਦੇ ਪਾਰਟ ਉਹ ਆਪਾਂ ਫਿੱਟ ਕਰੀ ਜਾਂਦੇ ਹਾਂ। ਇੱਧਰ ਸਵਿੰਗ ਮੋਟਰ ਦੀ ਉਤਾਰੇ ਸੀਗੇ, ਨਟ ਖੋਲ੍ਹੇ ਸੀ, ਇਹ ਵੀ ਆਪਾਂ ਲਗਾ ਦੇਣ ਲੱਗੇ। ਪੀਸੀ ਵੀ ਫਿੱਟ ਕਰਤੀ, ਮੋਟਰ ਦੇ ਜੈਕ ਵਗੈਰਾ ਲਗਾਤੇ। ਹੁਣ ਫਿਟਿੰਗ ਦਾ ਸਮਾਂ ਆਊਗਾ ਇਸ ਤੋਂ ਬਾਅਦ 'ਚ। ਬਿਲਕੁਲ ਇੰਡੋਰ ਦੀ ਫਿਟਿੰਗ ਹੋ ਗਈ ਹੈ ਕੰਪਲੀਟ। ਹੁਣ ਉਹ ਵਾਲੇ ਕਵਰ ਨੇ ਤੇ ਉਧਰਲੇ ਬੰਨੇ ਜਾ ਕੇ ਆਪਾਂ ਕਰ ਲਾਂਗੇ ਸੈਟਿੰਗ, ਇੰਡੋਰ ਲੈ ਚੱਲਾਂਗੇ ਇੰਡੋਰ। ਇੰਡੋਰ ਦੀ ਫਿਟਿੰਗ ਹੋ ਗਈ ਹੈ ਬਿਲਕੁਲ, ਕਿਉਂਕਿ ਇੱਧਰਲੇ ਬੰਨੇ ਆਪਾਂ ਸੈਂਟਰ 'ਚ ਤਾਂ ਕਰਨਾ ਪਿਆ। ਆਹ ਜਿਹੜੀ ਦੀਵਾਰ ਹੈ, ਆਹ ਵਾਲੀ ਕੰਧ ਹੈ, ਤੇ ਇਹ ਕੰਧ ਤਕਰੀਬਨ ਲਗਭਗ ਇੱਕ ਫੁੱਟ ਹੋਰ ਪਰਲੀ ਸਾਈਡ ਨੂੰ ਜਾਣੀ ਹੈ, ਤੇ ਇਸ ਕਰਕੇ ਇਹਨੂੰ ਥੋੜ੍ਹਾ ਜਿਹਾ ਸੈਂਟਰ ਤੋਂ ਇੱਧਰ ਕਰਨਾ ਪਿਆ। ਆਹ ਚੀਜ਼ ਨਾ, ਆਹ ਪਿੱਲਰ ਬਣੇ ਹੋਏ ਆ, ਆਹ ਪਿੱਲਰ ਇੱਧਰਲੇ ਬੰਨੇ ਜਾਣਾ।
ਇਹ ਉਧਰ ਲੈਂਦਾ।
ਪਿੰਡ ਹੈ ਸਰਕਾਰੀ ਹਾਈ ਸਕੂਲ ਹੈਗਾ ਢੰਡ, ਢੰਡ ਤਰਨ ਤਾਰਨ ਦਾ ਪਿੰਡ। ਉਹ ਸਾਹਮਣੇ ਸਕੂਲ ਦੇ ਉੱਪਰ ਲਿਖਿਆ ਢੰਡ। ਤੇ ਇੱਧਰਲੇ ਬੰਨੇ ਵੀ ਆਪਾਂ ਸੁਰਾਖ ਕੱਢ ਲਿਆ ਹੈਗਾ, ਤੇ ਇੱਥੋਂ ਸਿੱਧੀ ਪਾਈਪ ਆਪਾਂ ਇੱਧਰ ਕਰ ਦੇਵਾਂਗੇ ਵਿੱਚ ਦੀ। ਉਵੇਂ ਉੱਤੋਂ ਦੀ ਲਿਆਉਂਦੇ ਤੇ ਪਾਈਪ ਬੜੀ ਭੈੜੀ ਜਿਹੀ ਲੱਗਣੀ ਸੀਗੀ। ਹਾਂਜੀ, ਰੋਟੀ ਤਿਆਰ ਹੋ ਗਈ ਆਪਣੀ ਦੁਪਹਿਰ ਦੀ, ਲਗਭਗ ਸਾਢੇ ਤਿੰਨ ਚਾਰ ਵੱਜ ਗਏ। ਆਹ ਪਾਈਪ ਇੱਥੋਂ ਆਪਾਂ ਲੰਘਾ ਤੇ ਲੇਅਰ ਨਾਟ ਕਰ ਦਿੱਤੇ ਹੈਗੇ, ਬਾਕੀ ਉੱਪਰਲੇ ਬੰਨੇ ਜਾ ਕੇ ਇਹਦੀ ਸੈਟਿੰਗ ਕਰ ਲੈਂਦੇ ਹਾਂ। ਅੰਦਰ ਹਾਂ ਚੱਲਦਾ ਫੇਰ ਹੋ ਗਿਆ।
ਇੱਧਰੋਂ ਪਾਈਪ ਦੀ ਆਪਾਂ ਸੈਟਿੰਗ ਕਰਤੀ ਆਹ, ਥੋੜ੍ਹੀ ਟੇਪ ਰਹਿ ਗਈ ਸੀ ਇੱਥੇ, ਬੈਂਡ ਮਾਰ ਕੇ ਇੱਧਰ ਸਿੱਧੀ ਕਰਤੀ। ਇਹਦੇ ਟੇਪ ਕਰ ਦਾਂਗੇ, ਵੈਕਿਊਮ ਕਰਾ ਲਾਂਗੇ ਤੇ ਫਿਰ ਸਰਵਿਸ ਕਰ ਦੇਵਾਂਗੇ। ਸ਼ਾਮਾਂ ਢਲਦੀਆਂ ਪਈਆਂ ਨੇ। ਅਜੇ ਉਹ ਕੋਠੀ ਵਾਲਿਆਂ ਨੇ ਵੀ ਸ਼ਾਇਦ ਏਸੀ ਲਵਾਉਣਾ, ਕੀ ਪਤਾ ਉੱਧਰ ਵੀ ਜਾਣਾ ਪਵੇ। ਆਹ ਤਾਰ ਆਪਾਂ ਲਾ ਦੇਣੀ ਅੱਗੇ। ਜਨਰੇਟਰ ਨੂੰ ਪਾਇਆ ਗੇੜਾ ਤੇ ਹੁਣ ਇੱਕ ਵਾਰੀ ਸਿਸਟਮ ਨੂੰ ਆਪਾਂ ਲਾ ਦਿੱਤਾ ਵੈਕਿਊਮ ਤੇ। ਆਹ ਥੋੜ੍ਹੀ ਜਿਹੀ ਇੰਸੂਲੇਸ਼ਨ ਘੱਟ ਸੀਗੀ ਹੈਂ। ਆ ਥੱਲੇ ਚੈੱਕ ਕਰ ਲਈ ਮੈਂ, ਜਦੋਂ ਗੈਸ ਛੱਡੂੰਗਾ, ਜੇ ਦੋ ਮਿੰਟ ਰੁਕ ਜਾ ਥੱਲੇ। ਇੱਧਰਲੇ ਬੰਨੇ ਆਹ ਟੋਟਾ ਕੱਟ ਕੇ ਇੱਧਰ ਚੜਾ ਲਾ। ਗੈਸ ਜਿਹੜੀ ਆਪਾਂ ਅਨਲੌਕ ਕਰ ਦਿੱਤੀ ਆ, ਕਿਸੇ ਬੰਨੇ ਕੋਈ ਵੀ ਲੀਕੇਜ ਨਹੀਂ ਗੀ ਇਸ ਟਾਈਮ। ਬਿਲਕੁਲ ਸਾਰਾ ਕੰਮ ਕੰਪਲੀਟ ਹੋ ਗਿਆ। ਹੁਣ ਉਧਰ ਇਹ ਚੰਗੀ ਤਰ੍ਹਾਂ ਟੇਪ ਕਰਦੀ, ਨਾਲ ਲਾ ਕੇ ਨਾ ਵਿੱਚ ਅੰਦਰਲੇ ਬੰਨੇ ਕਰ। ਹੋਰ ਇਧਰੋਂ ਨਟ ਤਾਂ ਸਾਰਾ ਤੇਰਾ ਨੰਗਾ ਹੈ,
ਇਧਰੋਂ ਕਰ ਦੇਣਾ ਸੀ।
ਅੰਦਰ ਘੁਮਾ ਕੇ ਲਾ ਟੇਪ, ਨਟ ਨੰਗਾ ਨਹੀਂ ਰਹਿਣਾ ਚਾਹੀਦਾ। ਵੀ ਆਪਾਂ ਲਾ ਦਿੱਤਾ ਆ ਟਾਈ ਲੋਕ ਲਾ ਤੇ ਨਾਲ ਹੀ ਪੈ ਦੇ ਤਾਰ ਦੇ। ਇੱਧਰ ਵੀ ਟਾਈ ਲੋਕ, ਇੱਧਰਲੇ ਬੰਨੇ ਫਾਈਬਰ ਦੀ ਪਾਈਪ ਜਿਹੜੀ ਹਮੇਸ਼ਾ ਹੀ ਨਾ ਸੈਕਿੰਡ ਹੈਂਡ ਜਿਹੜੀ ਉਹਨੂੰ ਸੈੱਟ ਕਰਨਾ ਬੜਾ ਔਖਾ।
ਬਾਅਦ ਵਿੱਚ ਖਿੱਚ ਕੇ ਲੈ
ਬੈਂਡਰ ਤਾਂ ਮਾਰਿਆ, ਪਰ ਜਦੋਂ ਮੋੜ ਪਏ ਹੁੰਦੇ ਪਾਈਪ, ਉਹਦੀ ਸੈਟਿੰਗ ਬਹੁਤ ਔਖੀ ਹੁੰਦੀ।
ਲਾ ਕੇ ਆ ਗਏ ਮੇਰੇ ਹਾਂ।
ਸਰਵਿਸ ਵਾਲਾ, ਫਿਟਿੰਗ ਵਾਲਾ ਸਾਰਾ ਓਕੇ ਹੋ ਗਿਆ ਤੇ ਹੁਣ ਆਪਾਂ ਸਮਾਨ ਕਰਕੇ ਇਕੱਠਾ ਤੇ ਜਾਂਦੇ ਆਪਾਂ ਉੱਧਰਲੇ ਬੰਨੇ ਥੱਲੇ, ਤੇ ਆਹ ਸਮਾਨ ਇਕੱਠਾ ਹੋਈ ਜਾਂਦਾ। ਜਨਰੇਟਰ ਚੱਲਦਾ ਪਿਆ, ਸਵੇਰ ਦਾ ਵਧੀਆ ਸਾਥ ਦਿੱਤਾ ਜਨਰੇਟਰ ਤੇ ਇਨਵਰਟਰ ਨੇ। ਲਾਈਟ ਅਜੇ ਤੀਕਰ ਨਹੀਂ ਆਈ, ਸ਼ਾਮਾਂ ਬਹੁਤ ਢਲ ਗਈਆਂ ਨੇ। ਚੱਲ ਵੀ ਚੱਕ ਸਮਾਨ ਛੇਤੀ ਕਰ। ਇੱਧਰ ਵੇਖ ਲਓ ਵੀ ਗਾਵਾਂ ਦਾ ਦੁੱਧ ਪੀ ਕੇ ਨਾ ਆਹ ਹੁਣ ਵਿਚਾਰੇ ਨੂੰ ਤੂੜੀ ਵਾਲੀ ਟਰਾਲੀ ਦੇ ਵਿੱਚ ਤਾੜਿਆ ਆ। ਇਹ ਹੁਣ ਛੱਡਣਗੇ, ਵੱਛਾ ਹੀ ਹੈ ਇਹ, ਉਹੋ ਜਿਹੀ ਜਗ੍ਹਾ ਤੇ ਛੱਡਣਗੇ ਵੀ ਜਿੱਥੇ ਵਿਚਾਰਾ ਸਾਰੀ ਉਮਰ ਧੱਕੇ ਖਾਂਦਾ ਫਿਰੂਗਾ। ਇਹ ਕੁਦਰਤ ਨੇ ਬੜੇ ਵਧੀਆ ਜਾਨਵਰ ਬਣਾਏ ਨੇ, ਪਰ ਫਿਰ ਵੀ ਅੱਜ ਇਹਨਾਂ ਦੀ ਨਾ ਬਹੁਤ ਜ਼ਿਆਦਾ ਅਲੋਪ ਹੋ ਗਏ ਨੇ। ਵੀ ਦਿੱਕਤ ਇਹ ਆ ਗਈ ਵੀ ਇਹਨਾਂ ਦੀ ਹੁਣ ਨਾ ਤਾਂ ਕੋਈ ਬਲਦਾਂ ਨਾਲ ਵਾਹੀ ਕਰਦਾ ਹੈਗਾ, ਤੇ ਜੇ ਵਾਹੀ ਹੁੰਦੀ ਸੀ ਉਦੋਂ ਤੇ ਇਹਨਾਂ ਦੀ ਬੜੀ ਮੰਗ ਸੀ, ਤੇ ਹੁਣ ਔਖਾ ਹੋ ਗਿਆ ਇਹਨਾਂ ਵਿਚਾਰਿਆਂ ਦਾ। ਏਸੀ ਵਾਲਾ ਕੰਮ ਕੰਪਲੀਟ ਕਰਕੇ ਤੇ ਹੁਣ ਆਪਾਂ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਦਰਿਆ ਦਰਬਾਰ ਤੇ ਹਾਜ਼ਰੀ ਭਰਨ ਵਾਸਤੇ ਆ ਗਏ ਹਾਂ। ਸਾਹਮਣੇ ਮਹਾਰਾਜ ਜੀ ਦਾ ਦਰਬਾਰ।
ਤੇ ਟਾਈਮ ਵੀ ਆਪਾਂ ਨੂੰ ਮਿਲ ਗਿਆ। ਇੱਕ ਏਸੀ ਹੋਰ ਲਾਉਣਾ ਸੀ ਤੇ ਮੈਂ ਬਾਈ ਨੂੰ ਕਿਹਾ ਬਾਈ ਲੇਟ ਹੋ ਜਾਣਾ, ਤੇ ਲਾਈਟ ਦਾ ਵੀ ਪ੍ਰਬੰਧ ਨਹੀਂ ਸੀਗਾ, ਪਰ ਆਪਣੇ ਕਰਮਾਂ 'ਚ ਮਹਾਰਾਜ ਜੀ ਦੇ ਦਰਸ਼ਨ ਹੈਗੇ ਸੀਗੇ ਤੇ ਉਹ ਆਪਾਂ ਦਰਸ਼ਨ ਕਰਕੇ ਜਾਵਾਂਗੇ। ਸਾਹਮਣੇ ਬਾਬਾ ਬੁੱਢਾ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਤੇ ਇੱਧਰਲੇ ਬੰਨੇ ਸੰਗਤ ਅੱਜ ਵੀ ਵੇਖੋ, ਅੱਜ ਕੋਈ ਵੀ ਸਮਾਗਮ ਨਹੀਂ ਹੈਗਾ, ਪਰ ਸੰਗਤ ਇੱਥੇ ਬਹੁਤ ਜ਼ਿਆਦਾ ਆਈ ਹੋਈ ਹੈ। ਇੱਥੇ ਪਾਰਕ। ਸ਼ਾਮ ਦਾ ਟਾਈਮ ਤਕਰੀਬਨ ਪੌਣੇ ਸੱਤ ਦਾ ਹੋ ਚੁੱਕਾ ਤੇ ਕਿੰਨਾ ਵੇਖੋ ਸ਼ਾਂਤ ਲੱਗਦਾ ਪਿਆ ਨਾ ਗੁਰੂ ਘਰ ਦੇ ਵਿੱਚ ਆ ਕੇ, ਤੇ ਕਿੰਨਾ ਜ਼ਿਆਦਾ ਮਨ ਨੂੰ ਸਕੂਨ ਮਿਲਦਾ ਪਿਆ। ਦਰਸ਼ਨ ਕਰੋ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਦਰਬਾਰ ਦੇ। ਬਹੁਤ ਹੀ ਕਰਮਾਂ ਭਾਗਾਂ ਵਾਲੇ ਆ ਕਿ ਗੁਰੂ ਮਹਾਰਾਜ ਜੀ ਆਪਣੇ ਵੱਲ ਆਪਣੇ ਆਪ ਹੀ ਖਿੱਚ ਕੇ ਲੈ ਕੇ ਆ ਗਏ। ਸਤਿਨਾਮ ਵਾਹਿਗੁਰੂ। ਇੱਧਰਲੇ ਬੰਨੇ ਬਣਿਆ ਮੀਰੀ ਪੀਰੀ ਹਾਲ ਤੇ ਇੱਥੇ ਜਿਹੜੇ ਸੰਗਤਾਂ ਨੂੰ ਜਲ ਛਕਾਉਣ ਵਾਸਤੇ ਛਬੀਲ ਲਾਈ ਜਾਂਦੀ ਤੇ ਇੱਥੇ ਕੜਾਹ ਪ੍ਰਸ਼ਾਦ ਵਰਤਾਇਆ ਜਾਂਦਾ। ਤੇ ਇੱਧਰਲੇ ਸਾਹਮਣੇ ਤੁਸੀਂ ਵੇਖੋ ਗੁਰੂ ਮਹਾਰਾਜ ਦਾ ਪਵਿੱਤਰ ਸਰੋਵਰ। ਇਹ ਸੀ ਆਪਣਾ ਪਿੰਡ ਢੱਡ, ਜਿੱਥੇ ਆਪਾਂ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਹੀ ਆ ਪਿੰਡ ਪੈਂਦਾ, ਤੇ ਇੱਥੇ ਆਪਾਂ ਏਸੀ ਦੀ ਫਿਟਿੰਗ ਕੀਤੀ ਆ। ਸਫ਼ਰ ਆਪਣਾ ਕਾਫੀ ਲੰਬਾ ਸੀ ਤੇ ਨਾਲੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰ ਲਏ ਆ। ਤੇ ਹੁਣ ਆਪਾਂ ਜਾ ਰਹੇ ਹਾਂ ਪਿੰਡ ਨੂੰ, ਕਾਫੀ ਮਤਲਬ ਦੂਰੀ ਆ। ਪਹਿਲਾਂ ਦੁਕਾਨ ਤੇ ਜਾਵਾਂਗੇ ਤੇ ਫਿਰ ਆਪਾਂ ਵਾਪਸ ਘਰ ਨੂੰ ਜਾਵਾਂਗੇ, ਤੇ ਹਨੇਰਾ ਹੋ ਹੀ ਜਾਣਾ। ਤੇ ਜੇਕਰ ਇਹ ਵੀਡੀਓ ਪਸੰਦ ਆਈ ਤੇ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਮਿਲਦੇ ਰਵਾਂਗੇ ਇਦਾਂ ਦੇ ਹੋਰ ਨਵੇਂ ਵਲੋਗਾਂ ਦੇ ਵਿੱਚ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।